ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਬਿੰਦਰ ਸਿੰਘ ਖਾਲਸਾ ਦੇ ਵੱਲੋਂ ਹੋ ਰਹੇ ਗੁਰਮਤਿ ਸਮਾਗਮਾਂ ਨੂੰ ਲੈ ਕੇ ਜਾਣਕਾਰੀ ਦਿੱਤੀ ਅਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ 17 ਦਸੰਬਰ ਨੂੰ ਵੀ ਇੱਕ ਸਮਾਗਮ ਹੋ ਰਿਹਾ ਤੇ ਉਸ ਸਮਾਗਮ ਨੂੰ ਲੈ ਕੇ ਵੀ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮਤ ਸਦਕਾ ਦਾਸਤਾਨ ਏ ਸ਼ਹੀਦਾਂ ਦੀ ਲੜੀ ਦੇ ਤਹਿਤ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਪਿੰਡ ਕਾਲਿਆਂਵਾਲੀ ਵਿਖੇ ਇੱਕ ਮਹਾਨ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ। ਇਹ ਗੁਰਮਤਿ ਸਮਾਗਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਗੁਜਰ ਕੌਰ, ਚਾਰ ਸਾਹਿਬਜ਼ਾਦੇ ਅਤੇ ਪੋਹ ਮਹੀਨੇ ਦੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਕਰਵਾਇਆ ਜਾ ਰਿਹਾ ਹੈ। ਇਸ ਗੁਰਮਤਿ ਸਮਾਗਮ ਦੇ ਵਿੱਚ ਸਾਬਕਾ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ ਗਿਆਨੀ ਮਾਨ ਸਿੰਘ ਜੀ ਕਥਾ ਕਰਨ ਆ ਰਹੇ ਨੇ ਅਤੇ ਨਾਲ ਹੀ ਇੰਟਰਨੈਸ਼ਨਲ ਢਾਡੀ ਜਥਾ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਅਤੇ ਜਸਵੀਰ ਸਿੰਘ ਜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਢਾਡੀ, ਉਹ ਵੀ ਇੱਥੇ ਹਾਜ਼ਰੀ ਲਵਾ ਰਹੇ ਨੇ। ਸਮੂਹ ਹਲਕਾ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਅਤੇ ਸਮੂਹ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਹੈ, ਸਮਾਂ ਘੱਟ ਹੋਣ ਕਰਕੇ ਪਿੰਡਾਂ ਪਿੰਡਾਂ ਵਿੱਚ ਜਾ ਕੇ ਤੇ ਘਰਾਂ ਤੱਕ ਜਾ ਕੇ ਸੁਨੇਹੇ ਨਹੀਂ ਭੇਜੇ ਜਾ ਰਹੇ। ਸਮਾਂ ਘੱਟ ਹੋਣ ਕਰਕੇ ਆਪ ਜੀ ਤੱਕ ਪਹੁੰਚਿਆ ਨਹੀਂ ਜਾ ਰਿਹਾ। ਇਸ ਕਰਕੇ ਆਪ ਜੀ ਨੂੰ ਇਸ ਵੀਡੀਓ ਰਾਹੀਂ ਹੀ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਜੀ ਨੇ ਇਸ ਸਮਾਗਮ ਵਿੱਚ ਜ਼ਰੂਰ ਹਾਜ਼ਰ ਹੋਣਾ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਯਾਦ ਕਰੀਏ, ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਜੁੜੀਏ ਤੇ ਇਸ ਦੇ ਨਾਲ ਹੀ ਇਹ ਸਮਾਗਮ ਜੋ ਹੈ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ Facebook ਪੇਜ ਅਤੇ YouTube ਤੇ ਲਾਈਵ ਚੱਲੇਗਾ। ਸਮੂਹ ਸੰਗਤਾਂ ਨੇ ਜ਼ਰੂਰ ਹਾਜ਼ਰੀ ਲਵਾਉਣੀ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹਾਦਤ ਏ ਸ਼ਹੀਦੀ ਗੁਰਮਤਿ ਸਮਾਗਮ ਦੇ ਤਹਿਤ ਹੁਣ 22 ਦਸੰਬਰ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਇੱਕ ਸਮਾਗਮ ਹੋਏਗਾ, ਜਿਸ ਦੇ ਚੱਲਦਿਆਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝਿੰਡਾ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਫਤਿਹਾਬਾਦ ਇੱਥੇ ਕਰਮਵੀਰ ਸਿੰਘ, ਕਾਕਾ ਸਿੰਘ, ਆਪਣੇ ਸਾਰੇ ਮੈਂਬਰ ਸਾਹਿਬਾਨ, ਹਾਂਜੀ, ਗੁਰਮਤਿ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜੋ 22 ਤਰੀਕ ਦਾ ਸਫਰੇ ਸ਼ਹਾਦਤ ਜਾਂ ਦਾਸਤਾਂ ਸਾਹਿਬਜ਼ਾਦਿਆਂ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਮਨਾ ਰਹੇ ਹਾਂ ਦਿਹਾੜਾ, ਜਿਹੜਾ 22 ਤਰੀਕ ਨੂੰ ਝਾੜ ਸਾਹਿਬ ਮਨਾਇਆ ਜਾਣਾ ਹੈ। ਸਾਰੀ ਸੰਗਤ ਨੂੰ ਅਪੀਲ ਹੈ ਫਤਿਹਾਬਾਦ ਦੀ ਨੂੰ, ਉਹ ਵੱਧ ਚੜ੍ਹ ਕੇ ਝਾੜ ਸਾਹਿਬ 22 ਤਰੀਕ ਨੂੰ ਪਹੁੰਚਣ ਦੀ ਕਿਰਪਾ ਕਰੋ, ਕਿਉਂਕਿ ਬੜੇ ਉੱਚੇ ਲੈਵਲ ਤੇ ਇਹ ਪ੍ਰੋਗਰਾਮ ਕਰਾ ਰਹੇ ਜਾ ਰਹੇ ਨੇ ਸਾਰੇ ਹਰਿਆਣੇ ਦੇ ਵਿੱਚ। ਤੇ 22 ਤਰੀਕ ਨੂੰ ਜੋ ਦਿਨ ਮੁਕਰਰ ਫਤਿਹਾਬਾਦ ਚਾਰ ਸਾਹਿਬ ਹੋਇਆ ਹੈ, ਆਪ ਜੀ ਨੂੰ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਬੇਨਤੀ ਹੈ ਕਿ ਵੱਧ ਚੜ੍ਹ ਕੇ ਸੰਗਤ ਉੱਥੇ ਪਹੁੰਚੇ। ਆਪ ਜੀ ਦਾ ਬਹੁਤ ਧੰਨਵਾਦ ਹੋਵੇਗਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦੀ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਹੋ ਰਹੇ ਸਮਾਗਮਾਂ ਨੂੰ ਲੈ ਕੇ ਖੁਦ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ ਅਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਪੰਜਾਬ ਸਰਕਾਰ ਵੱਲੋਂ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ।
ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ ਜਿਹੜੀ ਸਭਾ ਕਹਿੰਦੇ ਆ ਜਿਹਨੂੰ, ਉਹਦੇ ਵਾਸਤੇ ਜਿਹੜੇ ਪੰਜਾਬ ਸਰਕਾਰ ਆਪਣਾ ਫਰਜ਼ ਸਮਝਦੇ ਹੋਏ ਜਿਹੜੇ ਪ੍ਰਬੰਧ ਕਰ ਰਹੀ ਹੈ, 6 ਡਿਸਪੈਂਸਰੀਆਂ ਤੇ 20 ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਸਾਰੇ ਸਭਾ ਦੇ ਏਰੀਏ ਦੇ ਵਿੱਚ ਖੋਲ੍ਹੇ ਜਾਣਗੇ ਤੇ ਉੱਥੇ ਹਰ ਕਿਸਮ ਦੀ ਦਵਾਈ, ਹਰ ਕਿਸਮ ਦਾ ਟ੍ਰੀਟਮੈਂਟ ਜਿਹੜਾ ਅਵੇਲੇਬਲ ਹੋਊਗਾ। ਡਾਕਟਰਾਂ ਦੀ ਟੀਮ ਉੱਥੇ ਹਰ ਇੱਕ ਕਲੀਨਿਕ ਤੇ ਡਿਸਪੈਂਸਰੀਆਂ 'ਚ ਅਵੇਲੇਬਲ ਰਹੂਗੀ। 200 ਸ਼ਟਲ ਬੱਸਾਂ ਬਿਲਕੁਲ ਫ੍ਰੀ ਸਰਵਿਸ ਲੋਕਾਂ ਲਈ, ਉਹਨੂੰ ਲੈ ਕੇ ਜਾਣ ਵਾਸਤੇ, ਉਹਨਾਂ ਨੂੰ ਗੁਰਦੁਆਰਾ ਸਾਹਿਬ 'ਚ ਮੱਥਾ ਟਿਕਾ ਕੇ ਉਹਨਾਂ ਦੇ ਉੱਤੇ ਡਿਸਪਲੇ ਲੱਗਿਆ ਹੋਊਗਾ ਕਿੱਥੋਂ ਕਿੱਥੇ ਤੱਕ ਜਾਂਦੀ ਹੈ ਬੱਸ, ਅਗਲਾ ਟਾਈਮ ਕਿੰਨੇ ਵਜੇ ਦਾ ਹੈ। 100 ਤੋਂ ਜ਼ਿਆਦਾ ਈ ਰਿਕਸ਼ੇ ਫ੍ਰੀ ਬਿਲਕੁਲ ਸਰਵਿਸ ਹੈ, ਜਿੱਥੇ ਮਰਜ਼ੀ ਤੁਸੀਂ ਈ ਰਿਕਸ਼ੇ ਨੂੰ ਲੈ ਜਾਓ, ਉੱਥੇ ਜਾ ਕੇ ਤੁਸੀਂ ਮੱਥਾ ਟੇਕਣਾ ਹੈ, ਕਿਤੇ ਦਰਸ਼ਨ ਕਰਨੇ ਨੇ, ਸ਼ਰਧਾਂਜਲੀ ਦੇਣੀ ਹੈ, ਉਹ ਕਰਕੇ ਜਿਹੜਾ ਮਰਜ਼ੀ ਦੁਬਾਰਾ ਜਦੋਂ ਆਉਂਗੇ ਉਹ ਹੋਰ ਈ ਰਿਕਸ਼ਾ ਕੋਈ ਆਊਗਾ ਉਹਦੇ ਤੇ ਵਾਪਸ ਆ ਜਾਓ, ਜਿੱਥੇ ਵੀ ਜਾਣਾ ਉਹਨੂੰ ਲੈ ਜਾਓ। ਸਾਫ਼ ਸਫਾਈ ਵਾਸਤੇ ਸਵੀਪਿੰਗ ਮਸ਼ੀਨਾਂ ਆਲੇ ਦੁਆਲੇ ਦੇ ਜ਼ਿਲ੍ਹਿਆਂ ਤੋਂ ਵੀ ਮੰਗਾਈਆਂ ਗਈਆਂ ਨੇ। ਸਾਡੇ ਜਿਹੜੇ ਵਲੰਟੀਅਰ ਨੇ ਉਹਨਾਂ ਨੇ ਸਫਾਈ ਦਾ ਕੰਮ ਕਰਨਾ ਹੈ। ਕੈਰੀ ਬੈਗ ਉਹਦੇ ਕੋਲੇ ਹੋਊਗਾ, ਜਿੱਥੇ ਕਿਤੇ ਵੀ ਕੋਈ ਕੂੜਾ ਕਰਕਟ ਕੋਈ ਪਿਆ ਉਹ ਚੁੱਕ ਕੇ ਉਹਨੂੰ ਆਪਣੇ ਬੈਗ 'ਚ ਪਾ ਕੇ, ਛੋਟੇ ਹਾਥੀ ਜਿਹੜੇ ਨੇ ਹਾਇਰ ਕੀਤੇ ਹੋਏ ਨੇ ਉਹ ਉਹਨਾਂ ਦੇ ਵਿੱਚ ਰੱਖ ਕੇ ਉਹਨੂੰ ਨਾਲ ਦੀ ਨਾਲ ਡਿਸਪੋਜ਼ ਆਫ ਕਰ ਦੇਣਗੇ, ਸਫਾਈ ਕਰ ਦੇਣਗੇ ਤੇ ਰਾਤ ਨੂੰ ਵੀ ਸਫਾਈ ਦਾ ਕੰਮ ਜਿਹੜਾ ਉਹ ਜਾਰੀ ਰਹੂਗਾ। ਵਲੰਟੀਅਰਾਂ ਦੀਆਂ ਜਿਹੜੀਆਂ ਡਿਊਟੀਆਂ ਨੇ ਉਹ ਸ਼ਿਫਟ ਵਾਈਜ਼ ਲੱਗ ਜਾਣਗੇ। ਲੱਖਾਂ ਦੀ ਗਿਣਤੀ ਸ਼ਰਧਾਲੂ ਆਉਣੇ ਨੇ, ਕਨੈਕਟੀਵਿਟੀ ਦੀ ਪ੍ਰੋਬਲਮ ਆ ਜਾਂਦੀ ਹੈ, ਮੋਬਾਈਲ ਫੋਨ ਨਹੀਂ ਚੱਲਦੇ ਜਾਂ ਕੋਈ ਸੰਚਾਰ ਦੇ ਸਾਧਨਾਂ 'ਚ ਥੋੜ੍ਹੀ ਦਿੱਕਤ ਆ ਜਾਂਦੀ ਹੈ ਕਿਉਂਕਿ ਬਹੁਤ ਜ਼ਿਆਦਾ ਮੋਬਾਈਲ ਇੱਕੋ ਟਾਵਰ ਤੇ ਇਕੱਠੇ ਹੋ ਜਾਂਦੇ ਨੇ। ਉਹਦੇ ਵਾਸਤੇ ਅਸੀਂ ਜਿਹੜੀਆਂ ਵੀ ਮੋਬਾਈਲ ਫੋਨ ਦੀਆਂ ਕੰਪਨੀਆਂ ਨੇ ਉਹਨਾਂ ਨੂੰ ਟੈਂਪਰੇਰੀ ਤੌਰ ਤੇ ਮੋਬਾਈਲ ਟਾਵਰ ਜਿਹੜੇ ਨੇ ਉਹ ਲਾ ਕੇ ਸਿਗਨਲ ਦੇ ਵਿੱਚ ਵਾਧਾ ਕੀਤਾ। ਪੁਲਿਸ ਵੱਲੋਂ ਇੱਕ ਵੱਖਰਾ ਇੰਟੀਗ੍ਰੇਟਿਡ ਕੰਟਰੋਲ ਰੂਮ ਨੰਬਰ ਹੈ 017 63 23 28 38 ਤੇ ਇਹ ਸਹਾਇਤਾ ਨੰਬਰ ਜਿਹੜਾ ਹੈ ਪੁਲਿਸ ਦੇ ਕਾਊਂਟਰ ਵੀ ਹੋਣਗੇ, ਹੈਲਪ ਸੈਂਟਰ ਵੀ ਹੋਣਗੇ। ਪਿਛਲੀ ਵਾਰ ਨਾਲੋਂ 4 ਗੁਣਾ ਕੈਮਰੇ, 300 ਕੈਮਰੇ ਜਿਹੜੇ CCTV ਕੈਮਰੇ ਲੱਗਣਗੇ। 3300 ਤੋਂ ਵੱਧ ਪੁਲਿਸ ਮੁਲਾਜ਼ਮ ਤਾਇਨਾਤ ਰਹਿਣਗੇ ਸੁਰੱਖਿਆ ਵਾਸਤੇ। ਸ਼ਰਾਰਤੀ ਅਨਸਰ ਜਾਂ ਗੈਰ ਸਮਾਜਿਕ ਗਤੀਵਿਧੀਆਂ ਨੂੰ ਰੋਕਣ ਵਾਸਤੇ 72 ਥਾਵਾਂ ਤੇ ਨਾਕਾਬੰਦੀ ਕੀਤੀ ਜਾਊਗੀ ਤਾਂ ਕਿ ਕੋਈ ਵੀ ਇਸ ਬਹੁਤ ਵੱਡੇ ਲਾਸਾਨੀ ਕੁਰਬਾਨੀ ਦੀ ਸ਼ਰਧਾਂਜਲੀ ਸਮਾਰੋਹ ਨੂੰ ਕੋਈ ਖਰਾਬ ਨਾ ਕਰ ਸਕੇ। ਇੱਕ ਮੀਡੀਆ ਸੈਂਟਰ ਵੀ ਬਣਾਇਆ ਜਾਊਗਾ। ਕਿਸੇ ਵੀ ਕਿਸਮ ਦੀ ਇਨਫੋਰਮੇਸ਼ਨ ਤੁਸੀਂ ਲੈਣੀ ਹੈ, ਤੁਸੀਂ ਆਪਣੇ ਕੰਟਰੋਲ ਰੂਮ ਨੂੰ, ਤੁਸੀਂ ਆਪਣੇ ਹੈੱਡਕੁਆਟਰ ਨੂੰ ਦੇਣੀ ਹੈ ਕੋਈ ਖਬਰ ਜਾਂ ਕੋਈ ਉੱਥੋਂ ਕੋਈ ਲਾਈਵ ਕਰਨਾ ਜਾਂ ਇਨਫੋਰਮੇਸ਼ਨ ਦੇਣੀ ਹੈ, ਤਾਂ ਉੱਥੇ ਤੁਹਾਨੂੰ ਇੱਕ ਲਾਈਜ਼ਨ ਅਫਸਰ ਵੀ ਮਿਲੂਗਾ ਜਿਹੜਾ ਕਿ ਹਰ ਡਿਪਾਰਟਮੈਂਟ ਦੀ ਤੁਹਾਨੂੰ ਜਾਣਕਾਰੀ ਦਿੰਦਾ ਰਹੂਗਾ। ਡਰੋਨ ਰਾਹੀਂ ਵੀ ਚੈਕਿੰਗ ਹੁੰਦੀ ਰਹੂਗੀ। ਡਰੋਨ ਜਿਹੜੇ ਨੇ ਪੁਲਿਸ ਦੇ ਉਹ ਵੀ ਜਿਹੜੇ ਬਾਜ਼ ਅੱਖ ਆਪਣੀ ਜਿਹੜੀ ਹੈ ਉਹ ਰੱਖਣਗੇ ਸਾਰੀ ਸਭਾ ਤੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ 60 ਐਂਬੂਲੈਂਸਸ ਹਰ ਵਕਤ ਅਵੇਲੇਬਲ ਰਹਿਣਗੀਆਂ। ਪਾਰਕਿੰਗ ਵਾਸਤੇ 5 ਵੱਡੀਆਂ ਪਾਰਕਿੰਗ ਤੇ 16 ਛੋਟੀਆਂ ਪਾਰਕਿੰਗਾਂ ਦਾ ਪ੍ਰਬੰਧ ਕੀਤਾ ਗਿਆ। 6 ਸੂਚਨਾ ਕੇਂਦਰ, ਜਗ੍ਹਾ ਜਗ੍ਹਾ ਤੇ ਉਹਦੇ ਬੋਰਡ ਲੱਗੇ ਹੋਣਗੇ ਕਿ ਸੂਚਨਾ ਕੇਂਦਰ ਇੱਥੋਂ ਇੰਨੀ ਦੂਰ ਹੈ, ਸੂਚਨਾ ਕੇਂਦਰ ਹੁਣ ਇੱਧਰ ਹੈ, ਉਸ ਤਰ੍ਹਾਂ। ਤੇ ਮਾਝੇ ਤੋਂ, ਮਾਲਵੇ ਤੋਂ, ਦੁਆਬੇ ਤੋਂ, ਇਧਰੋਂ ਚੰਡੀਗੜ੍ਹ ਵਾਲੇ ਪਾਸਿਓਂ ਟ੍ਰੈਫਿਕ ਦਾ ਜਿਹੜਾ ਜਿੰਨੀ ਵੀ ਜਾਊ, ਉਹਨਾਂ ਲਈ ਅਲੱਗ-ਅਲੱਗ ਉਹਨਾਂ ਲਈ ਪਾਰਕਿੰਗ ਦੇ ਸਾਈਨ ਲੱਗੇ ਹੋਣਗੇ ਕਿ ਇੱਧਰਲੀ ਟ੍ਰੈਫਿਕ ਜਿਹੜੀ ਆ ਉਹ ਇੱਥੇ ਪਾਰਕ ਕਰ ਸਕਦੇ ਨੇ। ਇੱਧਰ ਆਲੇ ਦੁਆਲੇ ਬਹੁਤ ਵੱਡੇ ਵੱਡੇ ਗੁਰਦੁਆਰਾ ਸਾਹਿਬ ਨੇ ਜਿਹੜੇ ਨਜ਼ਦੀਕੀ ਪਿੰਡਾਂ 'ਚ ਨੇ, ਜਿੱਥੇ 3-3 4-4 ਹਜ਼ਾਰ ਬੰਦੇ ਦੇ ਰਹਿਣ ਦਾ ਪ੍ਰਬੰਧ ਵੀ ਹੋ ਸਕਦਾ ਹੈ। ਉੱਥੇ ਵਾਸਤੇ ਵੀ ਬੱਸਾਂ ਜਿਹੜੀਆਂ ਨੇ ਇਹ ਜਿਹੜੀਆਂ ਉਹ ਛੱਡ ਕੇ ਵੀ ਆਉਣਗੀਆਂ, ਲੈ ਕੇ ਵੀ ਆਉਣਗੀਆਂ। ਅਫਸੋਸ ਦੇ ਦਿਨ ਨੇ ਇਹ, ਤਾਂ ਕਿਰਪਾ ਕਰਕੇ ਇਹਨੂੰ ਹੁੱਲੜਬਾਜ਼ੀ ਦੇ ਦਿਨ ਨਾ ਬਣਾਏ ਜਾਣ। ਵੱਡੇ ਵੱਡੇ ਸਾਊਂਡ ਲਾ ਕੇ, ਵੱਡੇ ਵੱਡੇ ਟਰੈਕਟਰ ਭਜਾ ਕੇ, ਇੱਕ ਦੂਜੇ ਨਾਲ ਰੇਸਾਂ ਲਾ ਕੇ ਆਪਣੇ ਹੀ ਜਲੂਸ ਕੱਢਦੇ ਆ। ਆਓ ਜੀ ਸਦਕੇ ਆਓ, ਜਿੱਥੋਂ ਮਰਜ਼ੀ ਆਓ, ਟਰਾਲੀਆਂ ਲੋਕ ਫ੍ਰੀ ਚ ਡਿਊਟੀਆਂ ਲਾਉਂਦੇ ਆ। ਸੋ ਮੇਰੇ ਵੱਲੋਂ ਇਹ ਸੋਸ਼ਲੀ ਸਮਾਜਿਕ ਬੇਨਤੀ ਮੇਰੇ ਵੱਲੋਂ ਹੱਥ ਬੰਨ੍ਹ ਕੇ, ਇਹ ਫੰਕਸ਼ਨ ਜਿਹੜਾ ਹੈ ਜਾਂ ਇਹ ਜਿਹੜਾ ਜੋੜ ਮੇਲ ਹੈ, ਇਹ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਲੋਕ ਦੁਨੀਆ ਭਰ ਚੋਂ ਨਤਮਸਤਕ ਹੋਣ ਆਉਣਗੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਰਾਲੀ ਦੇ ਮਾਮਲੇ ਦੇ ਵਿੱਚ ਪੰਜਾਬ ਦਾ ਪੱਖ ਰੱਖਿਆ ਗਿਆ ਤੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ।
ਪਰਾਲੀ ਦੀ ਸਮੱਸਿਆ ਖੜੀ ਹੋ ਜਾਂਦੀ ਹੈ ਕਿ ਪਰਾਲੀ ਨੂੰ ਅੱਗ ਲਾਉਣ ਨਾਲ ਵਾਤਾਵਰਨ ਦੂਸ਼ਿਤ ਹੁੰਦਾ ਹੈ, ਹਵਾ ਖਰਾਬ ਹੁੰਦੀ ਹੈ। ਕਈ ਤਰ੍ਹਾਂ ਦੇ ਪੰਜਾਬ ਦੇ ਉੱਤੇ ਇਲਜ਼ਾਮ ਲਾਏ ਜਾਂਦੇ ਨੇ ਕਿ ਦਿੱਲੀ ਦਾ ਵਾਤਾਵਰਨ ਖਰਾਬ ਕਰਨ 'ਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੈ, ਪੰਜਾਬ ਦਾ ਸਭ ਤੋਂ ਵੱਡਾ ਹੱਥ ਹੈ, ਵਗੈਰਾ ਵਗੈਰਾ। ਪਰ ਮੈਂ ਇਸ ਵਾਰ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਵਧਾਈ ਦੇਣੀ ਚਾਹੁੰਦਾ, ਪ੍ਰਸ਼ੰਸਾ ਕਰਨੀ ਚਾਹੁੰਦਾ ਤੇ ਉਹਨਾਂ NGOs ਦਾ, ਉਹਨਾਂ ਵਾਤਾਵਰਨ ਪ੍ਰੇਮੀਆਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ। ਸਰਕਾਰ ਦੇ ਯਤਨ ਵੀ ਨਾਲ ਮਿਲ ਕੇ ਰੰਗ ਲਿਆਏ ਨੇ ਕਿ 70 ਤੋਂ 80% ਇਸ ਵਾਰ ਪਰਾਲੀ ਨੂੰ ਅੱਗ ਘੱਟ ਲੱਗੀ ਹੈ, ਜਿਸ ਨੂੰ ਕਿ ਰਾਜ ਸਭਾ ਦੇ ਵਿੱਚ ਕੇਂਦਰ ਸਰਕਾਰ ਨੇ ਮੰਨਿਆ ਤੇ ਸਾਡੇ ਕੇਂਦਰੀ ਖੇਤੀ ਮੰਤਰੀ ਜਦੋਂ ਪੰਜਾਬ ਦੇ ਦੌਰੇ ਤੇ ਪਿਛਲੇ ਦਿਨੀ ਆਏ ਸੀ ਤਾਂ ਉਹਨਾਂ ਨੇ ਵੀ ਇਸ ਗੱਲ ਦੀ ਤਾਇਦ ਕੀਤੀ ਹੈ ਕਿ ਇਸ ਵਾਰ ਪਰਾਲੀ ਜਿਹੜੀ ਹੈ ਉਹ ਘੱਟ ਜਲਾਈ ਗਈ ਹੈ। ਗੁਰੂ ਸਾਹਿਬ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਅਸੀਂ ਹਵਾ ਨੂੰ, ਪਾਣੀ ਨੂੰ ਤੇ ਧਰਤੀ ਨੂੰ ਜਿਹੜਾ ਉਹ ਦਰਜੇ ਉਹਦੇ ਕਾਇਮ ਰੱਖਣੇ ਨੇ। ਅਸੀਂ ਮਾਂ ਦਾ, ਪਿਤਾ ਦਾ ਤੇ ਗੁਰੂ ਦਾ ਦਰਜਾ ਇਹਨਾਂ ਤਿੰਨਾਂ ਨੂੰ ਦਿੱਤਾ ਹੋਇਆ। ਸੋ ਸਾਡੇ ਵੱਲੋਂ ਯਤਨਾਂ 'ਚ ਕੋਈ ਕਮੀ ਨਹੀਂ ਰਹੂਗੀ। ਪਰ ਇਸ ਵਕਤ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਬੁਰੀ ਹਾਲਤ ਹੈ ਵਾਤਾਵਰਨ ਦੀ।
ਇਸ ਵਕਤ ਪੰਜਾਬ ਜਿਹੜਾ ਉਹ ਕਣਕ ਦੀ ਫਸਲ ਬੀਜ ਚੁੱਕਿਆ, ਪਹਿਲਾ ਪਾਣੀ ਵੀ ਲੱਗ ਚੁੱਕਿਆ, ਕਿਤੇ ਕਿਤੇ ਤਾਂ ਦੂਜਾ ਪਾਣੀ ਵੀ ਜਿਹੜਾ ਕਣਕਾਂ ਦੀਆਂ ਫਸਲਾਂ ਨੂੰ ਲਾਇਆ ਜਾ ਰਿਹਾ। ਹੁਣ ਤਾਂ ਕੋਈ ਨੇੜੇ ਤੇੜੇ ਵੀ ਪਰਾਲੀ ਜਲਣ ਦੀ ਜਾਂ ਪਰਾਲੀ ਨੂੰ ਅੱਗ ਲਾਉਣ ਦੀ ਕੋਈ ਘਟਨਾ ਦਾ ਵੇਰਵਾ ਨਹੀਂ ਆਉਂਦਾ, ਜ਼ਿਕਰ ਨਹੀਂ ਆਉਂਦਾ। ਤਾਂ ਫਿਰ ਹੁਣ ਦਿੱਲੀ ਦਾ ਪੋਲੂਸ਼ਨ ਜਿਹੜਾ ਹੈ ਉਹਦੇ 'ਚ ਪੰਜਾਬ ਦਾ ਯੋਗਦਾਨ ਤਾਂ ਨਹੀਂ ਹੈਗਾ ਨਾ। ਹੁਣ ਦਿੱਲੀ ਤਾਂ ਨਹੀਂ ਜਾਂਦਾ ਨਾ ਪੰਜਾਬ ਦਾ ਧੂੰਆਂ। ਇੱਥੋਂ ਹੀ ਸਿੱਧ ਹੁੰਦਾ ਕਿ ਪਹਿਲਾਂ ਵੀ ਪੰਜਾਬ ਦਾ ਜਿਹੜਾ ਧੂੰਆਂ ਹੈ ਉਹਦਾ ਦਿੱਲੀ ਦੇ ਵਾਤਾਵਰਨ ਨੂੰ ਖਰਾਬ ਕਰਨ 'ਚ ਕੋਈ ਯੋਗਦਾਨ ਨਹੀਂ। ਇਹ ਸਿਰਫ ਰਾਜਨੀਤਿਕ ਤੌਰ ਤੇ ਇਲਜ਼ਾਮ ਲਾਏ ਜਾਂਦੇ ਆ, ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਬਸ। ਤਾਂ ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਹੁਣ ਤਾਂ ਪੰਜਾਬ ਦੇ ਕਿਸਾਨਾਂ ਦੀ ਤਾਰੀਫ ਕਰ ਦਿਓ ਇਸ ਗੱਲ ਲਈ। ਤੇ ਅੱਜ ਦਿੱਲੀ ਦੇ ਵਿੱਚ ਫਲਾਈਟਾਂ ਕੈਂਸਲ ਹੋ ਰਹੀਆਂ ਨੇ, ਸਾਹ ਲੈਣਾ ਮੁਸ਼ਕਲ ਹੋਇਆ ਪਿਆ। ਗ੍ਰੇਡ 4 ਤੱਕ ਦੀ ਐਮਰਜੈਂਸੀ ਟਾਈਪ ਜਾਂ ਵੱਡੇ ਜਿਹੜੇ ਡੀਜ਼ਲ ਦੇ ਜਾਂ ਕੋਈ ਕੰਸਟਰਕਸ਼ਨ ਦੇ ਕੰਮ ਨੇ ਉਹਨਾਂ ਤੇ ਪਾਬੰਦੀ ਲਾਈ ਜਾ ਰਹੀ ਹੈ। ਤੇ ਸਾਡੇ ਪੰਜਾਬ ਦਾ AQI, air quality index, ਇਸ ਵਕਤ 70 ਤੋਂ ਲੈ ਕੇ 120 130 ਦੇ ਵਿੱਚ ਵਿੱਚ ਹੈ ਸਾਰੇ ਸ਼ਹਿਰਾਂ ਦਾ। ਤੇ ਦਿੱਲੀ ਦਾ ਇਸ ਵਕਤ AQI ਜਿਹੜਾ ਹੈ ਉਹ 450 ਤੋਂ 500 ਦੇ ਵਿੱਚ ਹੈ। ਫਿਰ ਇਹਦਾ ਮਤਲਬ ਸਾਡਾ ਤਾਂ ਕੋਈ ਯੋਗਦਾਨ ਨਹੀਂ। ਇਹ ਗੱਲ ਪਹਿਲਾਂ ਵੀ NGT ਦੇ ਇੱਕ ਰਿਟਾਇਰਡ ਮੈਂਬਰ ਸੀਗੇ ਜਿਹੜੇ ਜੱਜ ਸਾਹਿਬਾਨ ਸੀ, ਉਹਨਾਂ ਨੇ ਵੀ ਕਿਹਾ ਕਿ ਪੰਜਾਬ ਦਾ ਤਾਂ ਬਸ ਨਾਂ ਹੀ ਬਦਨਾਮ ਹੈ, ਯੋਗਦਾਨ ਕੋਈ ਨਹੀਂ। ਸੋ ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕੇਂਦਰ ਸਰਕਾਰ ਨੂੰ ਕਿ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਨਾ ਕੀਤਾ ਜਾਵੇ। ਅਸੀਂ ਅੰਨਦਾਤੇ ਹਾਂ, ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ, ਪਰ ਸਾਨੂੰ ਬਾਅਦ 'ਚ ਤੁਸੀਂ ਇਸ ਤਰ੍ਹਾਂ ਦੇ ਇਲਜ਼ਾਮ ਲਾ ਕੇ ਬਦਨਾਮ ਕਰਦੇ ਹੋ, ਇਹ ਚੰਗੀ ਗੱਲ ਨਹੀਂ। ਰਾਜਨੀਤਿਕ ਤੌਰ ਤੇ ਬਹੁਤ ਸਾਰੇ ਹੋਰ ਮਸਲੇ ਜਾਂ ਹੋਰ ਮੁੱਦੇ ਹੈਗੇ ਨੇ ਜਿਹਦੇ 'ਚ ਮਤਭੇਦ ਹੋ ਸਕਦੇ ਨੇ, ਪਰ ਘੱਟੋ ਘੱਟ ਇਹਦੇ ਲਈ ਲੋਕਾਂ ਨੂੰ, ਖਾਸ ਤੌਰ ਤੇ ਅੰਨਦਾਤੇ ਨੂੰ ਬਦਨਾਮ ਨਾ ਕਰੋ। ਦਿੱਲੀ ਦਾ ਜਿਹੜਾ ਪੋਲੂਸ਼ਨ ਹੈ ਉਹਦੀ ਤੁਸੀਂ ਸੇਵਾ ਹੁਣ ਕਰੋ ਨਾ ਸੰਭਾਲ। ਫਿਰ ਪਹਿਲਾਂ ਤਾਂ ਇਲਜ਼ਾਮ ਲਾਉਂਦੇ ਰਹੇ ਪੰਜਾਬ ਤੇ, ਪੰਜਾਬ ਦਾ ਧੂੰਆਂ। ਈਵਨ ਇਸ ਵਾਰ ਤਾਂ ਹਜੇ ਅਸੀਂ, ਕਿਉਂਕਿ ਹੜ੍ਹਾਂ ਕਰਕੇ ਫਸਲਾਂ ਦੁਬਾਰਾ ਵੀ ਬੀਜਣੀਆਂ ਪੈ ਗਈਆਂ ਬਹੁਤ ਜਗ੍ਹਾ ਤੇ, ਹਜੇ ਸਾਡੀ ਝੋਨੇ ਦੀ ਕਟਾਈ ਸ਼ੁਰੂ ਵੀ ਨਹੀਂ ਹੋਈ ਸੀ, ਕਟਾਈ ਵੀ ਸ਼ੁਰੂ ਨਹੀਂ ਹੋਈ ਸੀ, ਉਦੋਂ ਪਹਿਲਾਂ ਹੀ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਸੀ ਦਿੱਲੀ ਦੇ ਮਿਨਿਸਟਰਾਂ ਨੇ ਕਿ ਜੀ ਪੰਜਾਬ ਦਾ ਧੂੰਆਂ ਆ ਗਿਆ, ਪੰਜਾਬ ਦਾ ਧੂੰਆਂ। ਅਸੀਂ ਕਿਹਾ ਜੀ ਹਜੇ ਤਾਂ ਅਸੀਂ ਮੰਡੀਆਂ 'ਚ ਵੀ ਲੈ ਕੇ ਨਹੀਂ ਗਏ ਝੋਨਾ, ਧੂੰਆਂ ਕਿੱਥੋਂ ਆ ਗਿਆ ਜੀ? ਸੋ ਇਸ ਕਰਕੇ ਉਹਨਾਂ ਨੇ ਸਿਰਫ ਅੱਖਾਂ ਬੰਦ ਕਰਕੇ ਇੱਕੋ ਹੀ ਗੱਲ ਕਹਿਣੀ ਹੁੰਦੀ ਹੈ ਕਿ ਇਹ ਗੱਲ ਪੰਜਾਬ ਤੇ ਸਿੱਟ ਦਿਓ, ਪੰਜਾਬ ਤੇ ਇਲਜ਼ਾਮ ਲਾ ਦਿਓ। ਇਹ ਚੰਗੀ ਗੱਲ ਨਹੀਂ ਹੈਗੀ। ਬਤੌਰ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰੀ ਨਾਲ ਮੈਂ ਅੱਜ ਪੰਜਾਬ ਦੇ ਕਿਸਾਨਾਂ ਦੀ ਤਾਰੀਫ ਕਰ ਰਿਹਾ ਕਿ ਉਹਨਾਂ ਨੇ 70 ਤੋਂ 80% ਪਰਾਲੀ ਘੱਟ ਜਲਾਈ ਹੈ ਤੇ ਵਾਤਾਵਰਨ ਨੂੰ ਸੰਭਾਲਿਆ। ਮੈਂ ਤਾਂ ਇਹ ਵੀ ਕਹਿਣਾ ਕਿ ਜੇ ਅਸੀਂ ਪਰਾਲੀ ਨੂੰ ਅੱਗ ਲਾਵਾਂਗੇ, ਸਭ ਤੋਂ ਪਹਿਲਾਂ ਤਾਂ ਧੂੰਆਂ ਜਿਹੜਾ ਉਸ ਪਰਾਲੀ ਨੂੰ ਅੱਗ ਲਾਉਣ ਵਾਲੇ ਕਿਸਾਨ ਦੇ ਫੇਫੜਿਆਂ ਵਿੱਚ ਦੀ ਜਾਂ ਉਹਦੇ ਪਰਿਵਾਰ ਦੇ ਜਾਂ ਉਹਦੇ ਪਿੰਡ ਦੇ ਉੱਤੋਂ ਦੀ ਲੰਘਦਾ ਨਾ, ਸਭ ਤੋਂ ਪਹਿਲਾਂ ਤਾਂ ਉਸ ਉਹਨਾਂ ਆਪਦੇ ਪਰਿਵਾਰ ਦੇ ਮੈਂਬਰਾਂ ਜਾਂ ਆਪਦੇ ਪਿੰਡ ਦੇ ਜਾਂ ਆਪਦੇ ਸਾਰੇ ਪੰਜਾਬ ਦੇ ਨਾਗਰਿਕਾਂ ਦੇ ਫੇਫੜਿਆਂ ਵਿੱਚ ਦੀ ਲੰਘਦਾ ਨਾ। ਤੇ ਨਾਲੇ ਦਿੱਲੀ ਧੂੰਆਂ ਜਾਣ ਵਾਸਤੇ ਨਾਰਥ ਤੋਂ ਸਾਊਥ ਘੱਟੋ ਘੱਟ 50 ਕਿਲੋਮੀਟਰ ਦੀ ਸਪੀਡ ਤੇ ਹਵਾਵਾਂ ਚੱਲਣੀਆਂ ਚਾਹੀਦੀਆਂ, ਤਾਂ ਕਿਤੇ ਜਾ ਕੇ 10-15 ਦਿਨਾਂ 'ਚ ਦਿੱਲੀ ਜਿਹੜਾ ਉਹ ਧੂੰਆਂ ਪਹੁੰਚਦਾ। ਜਦ ਕਿ ਹਵਾ ਚੱਲਦੀ ਹੋਈ ਨਹੀਂ north to south, rarest of rare ਹੁੰਦਾ, ਕਦੇ ਕਦਾਈ ਹੁੰਦਾ ਕਿ 10 ਕਿਲੋਮੀਟਰ ਜਾਂ 5 ਕਿਲੋਮੀਟਰ ਦੀ ਸਪੀਡ ਤੇ ਕੋਈ ਕਦੇ ਕਦੇ ਹਵਾ ਚੱਲ ਗਈ। ਸੋ ਪੰਜਾਬ ਨੂੰ ਬਦਨਾਮ ਕਰਨ ਦੀਆਂ ਇਹ ਕੋਸ਼ਿਸ਼ਾਂ ਜਿਹੜੀਆਂ ਨੇ, ਇਹ ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਸਿਰਫ ਆਪਣੀ ਲਕੀਰ ਵੱਡੀ ਕਰੋ, ਕਿਸੇ ਹੋਰ ਦੀ ਲਕੀਰ ਛੋਟੀ ਕਰਕੇ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਦਿੱਲੀ ਦੇ ਵਾਤਾਵਰਨ ਨੂੰ, ਦਿੱਲੀ ਦੇ ਆਬੋ ਹਵਾ ਨੂੰ ਸੰਭਾਲੋ, ਸਿਰਫ ਰਾਜਨੀਤਿਕ ਇਲਜ਼ਾਮ ਲਾ ਕੇ ਕੋਈ ਫਾਇਦਾ ਨਹੀਂ ਹੋਣਾ। ਸੋ ਇਹੀ ਮੈਂ ਅੱਜ ਗੱਲ ਕਹਿਣੀ ਚਾਹੁੰਦਾ ਸੀਗਾ ਕਿ ਪੰਜਾਬ ਗੁਰੂਆਂ ਦੀ ਧਰਤੀ ਹੈ। ਸਾਨੂੰ ਗੁਰੂਆਂ ਨੇ ਬਹੁਤ ਸਦੀਆਂ ਪਹਿਲਾਂ ਸਾਨੂੰ ਇੱਕ ਗੱਲ ਦੱਸਤੀ ਸੀ ਕਿ ਤੁਸੀਂ ਆਪਣੇ ਵਾਤਾਵਰਨ ਨੂੰ, ਤੁਸੀਂ ਆਪਣੀ ਹਵਾ ਨੂੰ, ਪਾਣੀ ਨੂੰ, ਧਰਤੀ ਨੂੰ ਸੰਭਾਲ ਕੇ ਰੱਖੋ। ਅਸੀਂ ਉਹਨਾਂ ਵਚਨਾਂ ਤੇ ਚੱਲਣ ਲਈ ਵਚਨਬੱਧ ਹਾਂ। ਸਤਿ ਸ਼੍ਰੀ ਅਕਾਲ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।